ਇੱਥੇ ਘਰੇ ਆ ਕੇ ਗਲ ਪਏ?
ਆਹ ਵੇ ਘਰੇ ਆ ਕੇ, ਆਹ ਵੇ ਜਿੱਥੇ ਉਹ ਇੱਟਾਂ ਆਈਆਂ ਨੇ ਉੱਥੇ ਮਾਰਿਆ ਨੇ। ਉਹ ਡਿੱਗ ਪਈ ਰੋੜਾ ਮਾਰ ਕੇ ਤੇ ਡੇਗ ਲਈ।
ਗਲ ਕਾਲਾ ਪੈ ਜੀ, ਜਨਾਨੀਆਂ ਤਿੰਨ ਮਾਰ ਗਏ ਨੇ।
ਤੇ ਉਹ ਇੱਟ ਮਾਰੀ ਤੇ ਡਿੱਗ ਪਈ।
ਦੋ ਕਿ ਤਿੰਨ? ਦੋ ਕਿ ਤਿੰਨ?
ਦੋ ਹਸਪਤਾਲ ਨੇ।
ਇੱਕ ਅਜੇ ਇੱਕ
ਉਹ ਤਾਂ ਬੋਲਦੀ ਨਹੀਂ ਪਈ।
ਦੋ ਨੇ?
ਦੋ ਨੇ, ਇੱਕ ਕੁੜੀ।
ਬੂਹੇ 'ਚ ਨਿਕਲਦੀਆਂ ਪਈਆਂ ਸੀ ਜੀ, ਬੂਹੇ 'ਚ ਖਿੱਚ ਖਿੱਚ ਕੇ ਤੇ ਬਾਹਰ ਮਾਰੀਆਂ ਨੇ। ਬੰਦਾ ਸਾਡਾ ਕੋਈ ਨਹੀਂ ਸੀ ਸਾਡੇ ਵੀ ਮਗਰ ਲੱਗੇ ਤੇ ਅਸੀਂ ਅੰਦਰਾਂ 'ਚ ਜਾ ਕੇ ਤਿੰਨ ਜਣੇ ਅਸੀਂ ਬਚੇ ਆ ਤੇ ਤਿੰਨ ਜਣੇ ਸਾਡੇ ਮਾਰ ਦਿੱਤੇ ਨੇ।
ਬੰਦੇ ਹੈਗੇ ਨਹੀਂ ਸੀ, ਬੁੜੀਆਂ ਔਰ ਇਹ ਵੀ ਭੱਜ ਗਈਆਂ, ਅੰਦਰ ਭੱਜ ਗਈਆਂ।
ਮਾਰ ਹੀ ਦਿੱਤੇ, ਸਾਵਾਂ ਤੇ
ਜਦੋਂ ਸਾਵਾਂ ਤੇ ਪਈ ਏ ਤੇ ਜਦ ਠੀਕ ਕਰੇ ਤਾਂ ਰੱਬ ਫੇਰ ਹੀ ਏ।
ਇੱਕ ਨੂੰ ਇੱਥੇ ਮਾਰਤਾ, ਵੇਖੋ ਕੀ ਹਾਲ ਬਣਾ ਪਿਆ, ਇੱਕ ਤਾਂ ਗਲ ਹੀ ਵੱਢ ਦਿੱਤੇ, ਕੇ ਸਾਹੇ ਲੱਗੇ ਆਏ ਨੇ।
ਕੀ ਸੀ ਉਹਨਾਂ ਕੋਲ?
ਉਹਨਾਂ ਕੋਲੇ
ਕਹੀਆਂ ਕੁਹਾੜੀਆਂ ਸੀਗੀਆਂ ਉਹਨਾਂ ਕੋਲੇ ਜੀ।
ਅੱਛਾ।
ਬੰਦਾ ਸਾਡੇ ਪਹਿਲਾਂ ਪੁੱਛ ਕੇ ਗਿਆ ਮੈਂਬਰ, ਕਹਿੰਦਾ ਕੋਈ ਘਰੇ ਹੈਗਾ ਕੋਈ ਤੁਹਾਡੇ ਬੰਦੇ ਕੰਮੀ ਕਾਰੀ? ਤਾਂ ਅਸੀਂ ਕਿਹਾ ਵੀ ਕੰਮੀ ਕਾਰੀ ਨੇ, ਤੇ ਪੁੱਛ ਕੇ ਗਿਆ ਤੇ ਖਰੇ ਪੱਲੇ ਦੇ ਮਗਰ ਹੀ ਲੁਕੇ ਸੀ, ਮਿੰਟੋ ਮਿੰਟ ਆ ਗਏ।
ਇੱਕ ਬੰਦੇ ਨੂੰ ਘੱਲਿਆ ਸੀ ਦਾ ਗਾ ਵੇਖਿਆ ਬੰਦੇ ਦਾ। ਹਾਏ, ਬੁੜੀਆਂ ਨੇ ਮਾਰ ਦਿੱਤਾ ਏ। ਬੁੜੀਆਂ ਅਜੇ ਦਾਲ ਪਈਆਂ ਨੇ, ਮੇਰੀ ਮਾਂ ਨੂੰ।
ਕੋਈ ਬੰਦਾ ਨਹੀਂ ਸੱਦਣਾ ਇਹਦੇ ਚ।
ਹਾਂ, ਤੇ ਉਹਦਾ ਨਾਮ ਕੀ ਹੈ ਜਿਨ੍ਹਾਂ ਦੀ ਮੌਤ ਹੋਈ ਹੈ?
ਕਸ਼ਮੀਰ ਹੋਈ।
ਕਿੰਨੀ ਕੁ ਉਮਰ ਹੈ?
ਹੈਗੀ ਛੋਟੀ ਹੌਲੀ ਜੀ, 35 30 ਸਾਲਾਂ ਦੀ।
ਓਕੇ। ਤੇ ਜਿਹੜੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹਨਾਂ ਦਾ ਕੀ ਨਾਮ?
ਉਹਦਾ ਨਾਂ ਨਿੱਕੋ ਹੈ।
ਉਹਨਾਂ ਦੀ ਕਿੰਨੀ ਕੁ ਉਮਰ ਹੈ?
ਉਹ ਵੀ ਹੌਲੀਆਂ ਹੌਲੀਆਂ ਹੀ ਨੇ।
ਅੱਛਾ ਜੀ, ਛੋਟੀ ਉਮਰ।
ਲੋਕਾਂ 'ਚ ਛੋਟੀ ਉਮਰ ਦੇ ਹੀ ਕਰ ਦਿੰਦੇ ਹੈਗੇ ਨੇ, ਤਾਂ ਫਿਰ ਇਸ ਕਰਕੇ ਵੀ ਬੱਚੇ ਵੀ ਜਵਾਨ ਹੋ ਜਾਂਦੇ ਤੇ ਬੁੱਢੇ ਲੱਗਣ ਲੱਗ
ਕਿੰਨੇ ਕੁ ਜਣੇ ਸੀ ਜਿਹੜੇ ਆਏ?
ਵਾਧੂ ਹੋ ਜਾਣੇ ਸੀ।
ਅੱਛਾ, ਪੂਰਾ ਹਜੂਮ ਸੀ।
ਹਾਂ।
ਕਾਪੇ ਲੈ ਕੇ ਆਏ, ਕੁਹਾੜੀਆਂ ਜੀ।
ਵਾਧੂ ਸੰਦ ਸੀ ਜੀ। ਅਸੀਂ ਹੁਣ ਜੇ ਸਾਡੇ ਅੱਖਾਂ ਅੱਗੇ ਤਾਂ ਹਨੇਰ ਹੀ ਆ ਗਿਆ, ਮਾਰ ਕੇ ਸੱਟ ਦਿੱਤਾ ਸੀ। ਸੰਦ ਥੋੜੀ ਗਿਣਨੇ ਸੀ ਕੀ ਕੀ ਲਿਆਏ ਸੀ।
ਸਾਨੂੰ ਤਾਂ ਪਤਾ ਹੀ ਨਹੀਂ ਮੁੜ ਕੇ ਬਾਕੀ ਕਿੱਧਰ ਵੜ ਵੁੜ ਗਏ ਜੇ ਸਾਡੇ।
ਭੱਜ ਹੀ ਗਏ ਨੇ, ਖੜੇ ਵੀ ਨਹੀਂ ਤੇ ਮੁੜ ਕੇ।
ਤੇ ਮਾਰਿਆ ਧੌਣਾਂ ਤੇ ਹੀ ਹੈ?
ਧੌਣਾਂ ਤੇ ਮਾਰ,
ਧੌਣ ਹੀ ਵੱਢ ਦਿੱਤੀ, ਉਧਰੋਂ ਆ ਮਾਰੀ ਆ, ਮਿੱਖ ਸਾਰੀ ਨਿਕਲ ਗਈ
ਨੇ, ਐਨ ਫੇਂ ਹੀ ਦਿੱਤੀਆਂ ਨੇ ਸਿਰ ਤੋਂ।
ਹਾਂ। ਤੁਹਾਡੇ ਮਗਰ ਵੀ ਲੱਗੇ ਸੀ?
ਇਹਦੇ ਮਗਰੇ ਭੱਜ ਕੇ ਵੜ ਗਈ ਅੰਦਰ।
ਲਾਈ ਗਈ ਤੇ ਮੈਂ ਮੁੜ ਕੇ ਭੱਜ ਗਈ ਆ, ਮੈਂ ਅੰਦਰ ਜਾ ਕੁੰਡੀ ਲਾ ਲਈ, ਮੁੜ ਕੇ ਵਾਪਸ ਮੁੜ ਗਏ ਇੱਧਰ ਸਾਰੇ।
ਉਹਨੂੰ ਵੀ ਗਏ, ਉਹ ਗਾਂਧੀ ਮੇਰੇ ਮਗਰ ਲੱਗ ਗਏ ਸੀ।
ਉਹਨੇ ਹੱਥ ਜੋੜੇ ਨੇ ਵੀ ਮੈਨੂੰ ਨਾ ਮਾਰਿਆ ਜੀ, ਮੇਰੇ ਬੱਚੇ ਨਿੱਕੇ ਨਿੱਕੇ, ਨੂੰਹ ਸਾਡੀ। ਉਹਦੇ ਮਗਰ ਲੱਗ ਗਏ, ਉਹਦੇ ਮਾਰਨ ਲੱਗਾ ਤੇ ਉਹਨੇ ਹੱਥ ਬੰਨ੍ਹੇ ਵੀ ਮੇਰੇ ਬੱਚਿਆਂ ਨੂੰ ਬਖਸ਼ ਦੇ, ਮੇਰੇ ਬੱਚੇ ਨਿੱਕੇ ਨਿੱਕੇ ਨੇ, ਮੈਨੂੰ। ਉਹ ਆਂਹਦਾ ਬੱਚਾ ਬੱਚਾ ਤੁਹਾਡਾ ਮਾਰਨਾ।
ਹੈ ਕੌਣ ਸੀ ਬੰਦੇ?
ਬੰਦੇ ਜ਼ਿਮੀਂਦਾਰ।
ਜ਼ਿਮੀਂਦਾਰ ਹੀ ਆ, ਸਾਹਮਣੇ ਢਾਣੀ ਵਾਲੇ ਨੇ ਸਾਰੇ।
ਅੱਛਾ, ਉਹ ਸਾਹਮਣੇ।
ਹਾਂਜੀ, ਹਾਂਜੀ, ਇੱਕ ਆਹ ਢਾਣੀ ਹੈ ਤੇ ਇੱਕ ਆਹ ਹੈ, ਇੱਕ ਉਹ ਸਾਹਮਣੇ ਹੈ।
ਮੈਂ ਦੋ ਤਿੰਨ ਢਾਣੀਆਂ ਤੇ ਆ।
ਹਾਂਜੀ।
ਤੇ ਇਸ ਜ਼ਮੀਨ ਤੇ ਕਾਬਜ਼ ਕੌਣ ਹੁਣ?
ਸਾਨੂੰ ਮਿਲਿਆ ਜੀ ਸਟੇ ਕੱਲ੍ਹ।
ਅੱਛਾ।
ਹਾਂ।
ਤੇ ਝੋਨਾ ਤੁਸੀਂ ਲਾਇਆ ਕਿ ਇਹਨਾਂ ਨੇ?
ਝੋਨਾ ਇਹਨਾਂ ਪਹਿਲਾਂ ਲਾਇਆ ਸੀ ਨਾ।
ਅੱਛਾ, ਕਾਨੂੰਨੀ ਕਾਰਵਾਈ ਤੁਹਾਡੇ ਨਾਲ ਹੈ।
ਸਾਡੇ ਕੋਲ ਸਾਰਾ ਕੁਝ, ਹਾਂਜੀ।
ਅੱਛਾ, ਹੁਣ ਆਹ ਜ਼ਮੀਨ ਜਿਹੜੀ ਹੈ, ਇਹਦਾ ਸੀਗਾ ਰੌਲਾ?
ਹਾਂਜੀ, ਇਹਦਾ।
ਸੋ ਜ਼ਮੀਨੀ ਵਿਵਾਦ ਕਰਕੇ ਇੱਕ ਵਾਰ ਫਿਰ ਵੱਡੀ ਘਟਨਾ ਸਾਹਮਣੇ ਆਈ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਲਗਾਤਾਰ ਜੁੜੇ ਰਹੋ ਇਸ ਵੀਡੀਓ ਦੇ ਨਾਲ।
ਜ਼ਿਲ੍ਹਾ ਫਿਰੋਜ਼ਪੁਰ ਅਧੀਨ ਥਾਣਾ ਕੁੱਲਗੜ੍ਹੀ ਦੇ ਪਿੰਡ ਫੱਤੂਆਣਾ ਦੇ ਵਿੱਚੋਂ ਇੱਕ ਵੱਡੀ ਘਟਨਾ ਵਾਪਰੀ ਹੈਗੀ ਏ। ਜ਼ਮੀਨੀ ਵਿ/ਵਾਦ ਨੂੰ ਲੈ ਕੇ ਜਿਹੜਾ ਇੱਕ ਖੂਨੀ ਝੜਪ ਕਹਿ ਸਕਦੇ ਹਾਂ, ਵੱਡਾ ਘਟਨਾਕ੍ਰਮ ਸਾਹਮਣੇ ਆਇਆ ਹੈਗਾ। ਪਿੰਡ ਫੱਤੂਆਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਥਾਣਾ ਕੁੱਲਗੜ੍ਹੀ ਦਾ ਇਹ ਪਿੰਡ ਆਉਂਦਾ ਹੈਗਾ, ਅਧੀਨ ਆਉਂਦਾ ਹੈਗਾ। ਸੋ ਜਿਸ ਨੂੰ ਲੈ ਕੇ, ਜ਼ਮੀਨੀ ਵਿ/ਵਾਦ ਨੂੰ ਲੈ ਕੇ ਇੱਕ ਕਤਲੋਗਾਰਤ ਹੁੰਦੀ ਹੈਗੀ, ਜਿੱਥੇ ਇੱਕ ਕਸ਼ਮੀਰੋ ਨਾਂ ਦੀ ਜਿਹੜੀ ਔਰਤ ਹੁੰਦੀ ਹੈ, ਉਸ ਦੀ ਮੌਤ ਹੋ ਜਾਂਦੀ ਹੈ ਔਰ ਇਸ ਤੋਂ ਅੱਗੇ ਜਿਹੜਾ ਦੋ ਔਰਤਾਂ ਜਿਹੜੀਆਂ ਗੰਭੀਰ ਰੂਪ 'ਚ ਜ਼ਖਮੀ ਹੁੰਦੀਆਂ ਹੈਗੀਆਂ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਜੁੜੇ ਰਹੋ। ਜੇਕਰ ਗੱਲ ਕਰਦੇ ਹੈਗੇ ਆ ਤਾਂ ਜਿਹੜੀ ਮੁੱਢਲੀ ਜਾਣਕਾਰੀ ਸਾਹਮਣੇ ਆਈ ਹੈਗੀ ਹੈ, ਜ਼ਮੀਨੀ ਵਿ/ਵਾਦ ਜਿਹੜਾ ਹੈਗਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ ਔਰ ਇਹਦਾ ਜਿਹੜਾ ਕੋਰਟ ਦੇ ਵਿੱਚ ਵੀ ਲਗਾਤਾਰ ਜਿਹੜਾ ਕਾਨੂੰਨੀ ਪ੍ਰਕਿਰਿਆ ਵੀ ਚੱਲ ਰਹੀ ਸੀ, ਜਿਸ ਨੂੰ ਲੈ ਕੇ ਅੱਜ ਮੌਕੇ ਦੀ ਜੇਕਰ ਗੱਲ ਕਰਦੇ ਹੈਗੇ ਆ ਤਾਂ 4.5 ਏਕੜ ਜ਼ਮੀਨ ਦੱਸੀ ਜਾ ਰਹੀ ਹੈ, ਜੋ ਮੁੱਢਲੀ ਜਾਣਕਾਰੀ ਮਿਲੀ ਹੈਗੀ ਹੈ, ਜੋ ਜਾਣਕਾਰਾਂ ਨੇ ਉੱਥੋਂ ਦੱਸਿਆ ਹੈਗਾ। 4.5 ਏਕੜ ਜ਼ਮੀਨ ਨੂੰ ਲੈ ਕੇ ਜਿਹੜਾ ਵਿ/ਵਾਦ ਹੁੰਦਾ ਹੈਗਾ, ਇੱਕ ਧਿਰ ਵੱਲੋਂ ਉੱਥੇ ਝੋਨਾ, ਜਿਹੜੀ ਕਾਬਜ਼ ਧਿਰ ਹੁੰਦੀ ਹੈ, ਜਿਹੜਾ ਕਿਸਾਨ ਕਾਬਜ਼ ਹੁੰਦਾ ਹੈ ਔਰ ਦੂਸਰੀ ਧਿਰ ਵੱਲੋਂ ਅੱਜ ਝੋਨਾ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜੀ ਇੱਕ ਕਨਾਲ ਦੀ ਜਗ੍ਹਾ ਕਰੀਬ ਹੁੰਦੀ ਹੈ, ਜਿਸ ਦੇ ਵਿੱਚ ਝੋਨਾ ਲਗਾਇਆ ਜਾਂਦਾ, ਜਿਸ ਨੂੰ ਲੈ ਕੇ ਅੱਜ ਤਕਰਾਰ ਹੁੰਦੀ ਹੈ। ਤਕਰਾਰ ਇਸ ਕਦਰ ਵੱਧ ਜਾਂਦੀ ਹੈਗੀ ਹੈ, ਇੱਕ ਔਰਤ ਦਾ ਮੌਕੇ ਤੇ ਜਿਹੜਾ ਤੇਜ਼ ਹਥਿਆਰ, ਤੇਜ਼ ਤਰਾਰ ਜਿਹੜੇ ਹਥਿਆਰ ਹੁੰਦੇ ਹੈਗੇ ਆ, ਉੱਥੇ ਜਿਹੜੇ ਵਰਤੇ ਜਾਂਦੇ ਹੈਗੇ, ਜਿਹੜੀ ਜਾਣਕਾਰੀ ਮਿਲਦੀ ਹੈਗੀ ਹੈ। ਔਰ ਜਿਸ ਤੋਂ ਬਾਅਦ ਇੱਕ ਔਰਤ ਜਿਹੜੀ ਕਸ਼ਮੀਰੋ ਨਾਂ ਦੱਸਿਆ ਜਾ ਰਿਹਾ, ਉਸ ਦਾ ਜਿਹੜਾ ਮੌਕੇ ਤੇ ਮੌਤ ਹੋ ਜਾਂਦੀ ਹੈਗੀ। ਬਾਕੀ ਅਜੇ ਪੜਤਾਲ ਦੇ ਅਧੀਨ ਹੈਗਾ, ਸੋ ਤਸਵੀਰਾਂ ਵੇਖਾਂਗੇ ਤੇ ਆਪਾਂ ਹੋਰ ਜਿਹੜੀ ਗੱਲਬਾਤ ਕਰਦੇ ਹਾਂ।
ਲੱਗਦੇ ਸੀਗੇ।
ਹਾਂ, ਹੋਰ ਸੱਟਾਂ ਕਿਹਦੇ ਕਿਹਦੇ ਲੱਗੀਆਂ?
ਆਪਣੀ ਭੂਆ ਛੋਟੀ।
ਦੂਜੇ ਨਾਂ ਕੀ ਹੈ ਦੂਜੇ ਦੇ?
ਵੱਡੀ ਭੂਆ ਹੀ ਲੱਗਦੀ ਸਾਡੀ, ਉਹਨਾਂ ਨਾਂ ਸੀਗਾ ਨਿੱਕੋ ਸੀਗਾ ਜੀ, ਤੇ ਇੱਕ ਭੈਣ ਮੇਰੀ ਸੀਗੀ।
ਨਾਮ, ਨਾਮ ਇੱਕ। ਹੋਰ ਸੱਟਾਂ ਕਿਹਦੇ ਕਿਹਦੇ ਲੱਗੀਆਂ?
ਦੋ ਹਸਪੀਟਲ ਕੁੜੀਆਂ ਸਾਡੀਆਂ।
ਕੀ ਨਾਮ ਕੀ ਉਹਨਾਂ ਦੇ?
ਸੁਖਵਿੰਦਰ।
ਹਾਂ।
ਹਾਂ, ਉਹਦੇ ਮੋਢੇ ਤੇ ਮਾਰੀ ਕਹੀ।
ਅੱਛਾ।
ਉਹ ਵੀਡੀਓ ਬਣਾਉਂਦੀ, ਉਹਦਾ ਫੋਨ ਖੋਹ ਕੇ ਭੱਜ ਗਿਆ।
ਤੇ ਦੂਜਾ ਹੋਰ ਕਿਹਦੇ, ਤੀਜਾ?
ਇੱਕ ਨਿੱਕੋ।
ਉਹਦੇ ਸਿਰ 'ਚ?
ਉਹਦੇ ਸਿਰ 'ਚ ਕਹੀਆਂ ਵੱਜੀਆਂ।
ਮੇਰੇ ਮਾਰਨ ਲੱਗੇ ਸੀ ਜੀ, ਤੇ ਫਿਰ ਮੈਂ ਹੱਥ ਬੰਨ੍ਹ ਕੇ ਜੀ ਮੈਂ ਭੱਜੀ।
ਅੱਛਾ।
ਮੇਰੇ ਮਾਰਨ ਲੱਗੇ ਸੀ, ਆਂਹਦੇ ਬੱਚਾ ਬੱਚਾ ਕਰਨਾ।
ਹਾਂ, ਨਹੀਂ ਤੇ ਤੁਸੀਂ, ਤੁਹਾਡੇ ਕਿਉਂ ਮਾਰਦੇ ਸੀ?
ਪਤਾ ਨਹੀਂ।
ਇਹ ਵੀ ਸਾਰੇ ਆਪਦੀ ਨੂੰਹ।
ਅੱਛਾ।
ਇਹ ਨੂੰਹ ਹੈ।
ਤੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਤੁਹਾਡੇ ਕੀ ਲੱਗਦੇ ਸੀ?
ਉਹ ਭੂਆ ਸੱਸ।
ਤੁਹਾਡੀ ਭੂਆ ਸੱਸ ਸੀ। ਅੱਛਾ, ਤੇ ਉਹਨਾਂ ਵੇਖਿਆ ਹੋਣਾ ਵੀ ਇਹ ਵੇਂਹਦੀ ਪਈ ਹੈ, ਹਨਾ?
ਆਹੋ, ਆਹੋ।
ਤੇ ਕਹੀ ਜੀ ਚੱਕਣ ਲੱਗੇ, ਮੈਂ ਕਿਹਾ
ਸਾਰੇ ਘਰ ਇੱਥੇ ਹੀ, ਸਾਡੀ ਨਨਾਣ ਵਿੱਚ ਰਹੀ।
ਹਾਂ, ਤੇ ਜਦੋਂ ਮਾਰਦੇ ਪਏ ਸੀ, ਕੁਛ ਨਹੀਂ ਸੀ ਵੇਂਹਦੇ, ਕਿਹਦੇ ਵੱਜਦਾ, ਕਿਹਦੇ ਨਹੀਂ ਵੱਜਦਾ?
ਨਹੀਂ।
ਨਾ, ਉਹ ਵੱਢੀ ਆਏ ਨੇ, ਉਹਨਾਂ ਕੀ ਵੇਖਣਾ।
ਹਾਂ, ਵੱਢੀ ਆਏ।
ਕਿੰਨੇ ਕਿੰਨੇ ਕੁ ਜਣੇ ਸੀ?
ਇਹ ਤਾਂ ਭੱਜ ਕੇ ਵਿਚਾਰੀਆਂ ਦੋਵੇਂ
ਵਾਧੂ ਜਣੇ ਸੀ ਜੀ।
ਤੇ ਜਿਹੜਾ ਕਹੀ ਚਲਾਉਂਦਾ ਸੀ, ਦੂਜਾ ਚਲਾਉਂਦੇ ਸੀਗੇ?
ਉਹ ਇੱਕ ਜਣਾ ਸੀ ਪਹਿਲਾਂ ਆਇਆ ਤੇ ਉਹ
ਉਹ ਤਿੰਨੇ ਪਿਓ ਪੁੱਤਰ ਹੀ ਸੀਗੇ ਜਿਹੜੇ ਕਹੀ
ਤੇ ਮਗਰ ਵਾਧੂ ਖੜੇ ਸੀ ਜੀ, ਮਗਰ ਵਾਧੂ ਜਣੇ।
ਉਹਨਾਂ ਦਾ ਪਿਓ ਸੀ, ਨਾਲ ਦੋਵੇਂ ਮੁੰਡੇ।
ਤੇ ਅਸੀਂ ਘਰੇ ਬੁੜੀਆਂ ਬੁੜੀਆਂ ਸੀ।
ਉਹ ਬਸ ਇਹਨਾਂ ਨੇ
ਅਸੀਂ ਘਰੇ ਬੁੜੀਆਂ ਬੁੜੀਆਂ।
ਤੁਹਾਡਾ ਕੀ ਨਾਮ ਹੈ?
ਪ੍ਰੀਤ।
ਪ੍ਰੀਤ?
ਹਾਂਜੀ।
ਤੁਹਾਡੇ ਪਤੀ ਦਾ ਕੀ ਨਾਮ? ਹਾਂਜੀ?
ਵਿਜੇ।
ਵਿਜੇ।
ਤੇ ਕੀ ਮਸਲਾ ਹੈ ਜੀ?
ਸੰਦੀਪ ਹੈ ਜੀ ਮੇਰਾ ਨਾਮ। ਅਸੀਂ ਫੱਤੂ ਵਾਲੇ ਤੋਂ ਆਏ ਜੀ ਤੇ ਸਾਡਾ ਪੈਲੀ ਦਾ ਮਸਲਾ ਹੈ 4.5 ਕਿੱਲਿਆਂ ਦਾ, ਤੇ ਜ਼ਿਮੀਂਦਾਰ ਧੱਕੇ ਨਾਲ ਵਾਹੁਣ ਆਉਂਦੇ ਸੀਗੇ ਜੀ, ਤੇ ਦਿਨੇ ਆਏ ਨੇ, ਸਾਨੂੰ ਸਟੇ ਮਿਲਿਆ ਸੀਗਾ, ਦਿਨੇ ਆਏ ਤੇ ਮੇਰੀ ਮਾਤਾ ਨੂੰ ਵੱਢ ਕੇ ਚਲੇ ਗਏ ਜੀ। 70 80 ਜਣੇ ਬੰਦੇ ਆਏ ਸੀਗੇ ਜੀ।
ਕਿੰਨੇ ਬੰਦੇ ਸੀ?
70 80 ਜਣੇ ਸੀਗੇ ਜੀ।
ਇਹ ਸਾਰੇ ਫੱਤੂਵਾਲ ਦੇ ਨੇ?
ਹਾਂਜੀ ਸਰ, ਨਹੀਂ, ਕੁਛ ਅੱਧੇ ਕੁ ਤਾਂ ਫੱਤੂਵਾਲ ਤੇ ਅੱਧੇ ਕੁ ਪਾਸੇ ਦੇ ਸੀਗੇ ਬੰਦੇ, ਅਣਪਛਾਤੇ ਸੀਗੇ ਜੀ।
ਕੀ ਨਾਂ ਤੁਹਾਡੀ ਮਾਤਾ ਦਾ?
ਕਸ਼ਮੀਰੋਂ ਹੈ ਜੀ ਮੇਰੀ ਮਾਤਾ ਦਾ ਨਾਮ।
ਕਿੰਨੀ ਕੁ ਉਮਰ ਉਹਨਾਂ ਦੀ?
ਉਹਨਾਂ ਦੀ 47 ਕੁ ਸਾਲ ਹੈਗੀ ਹੈ ਜੀ ਉਮਰ।
ਉਹ ਹੋਰ ਵੀ ਕੋਈ ਫੱਟੜ ਹੋਏ ਨੇ ਬੰਦੇ?
ਹਾਂਜੀ।
ਹੋਰ ਵੀ ਕੋਈ ਕਿਸੇ ਮਾਰੇ?
ਹਾਂਜੀ, ਇੱਕ ਮੇਰੀ ਮਾਸੀ ਹੈਗੇ ਨੇ।
ਉਹਦਾ ਕੀ ਨਾਂ ਹੈ?
ਇੱਕ ਮੇਰੀ ਭੈਣ, ਉਹਦਾ ਨਾਮ ਨਿੱਕੋ ਜੀ।
ਤੇ ਅੱਛਾ, ਇੱਕ
ਹਾਂਜੀ, ਤੇ ਭੈਣ ਹੈ ਜੀ ਮੇਰੀ ਸੁਖਵਿੰਦਰ ਹੈ ਉਹਦਾ ਨਾਮ ਜੀ।
ਅੱਛਾ, ਕਿੱਥੇ ਨੇ ਉਹ ਜਿਹੜੇ ਫੱਟੜ ਨੇ?
ਉਹ ਰੈਫਰ ਨੇ ਕੀਤੇ।
ਕਿਹੜੀ ਜਗ੍ਹਾ, ਕਿਹੜੇ ਹਸਪਤਾਲ?
ਮੈਡੀ ਸਿਟੀ ਹੈ ਜੀ।
ਪੁਲਿਸ ਆਈ ਤੁਹਾਡੇ ਇੱਥੇ?
ਹਾਂਜੀ, ਪੁਲਿਸ ਆਈ, ਐਸਐਸਪੀ ਆ ਗਏ।
ਕੀ ਕਾਰਵਾਈ ਕੀਤੀ ਉਹਨਾਂ ਨੇ?
ਹਾਂਜੀ, ਅਸੀਂ ਤਾਂ ਇਨਸਾਫ ਦੀ ਮੰਗ ਕੀਤੀ ਹੈ ਜੀ, ਸਾਨੂੰ ਇਨਸਾਫ ਮਿਲੇ।
4 ਲੱਖ ਦਾ ਡਬਲ ਦਿਓ, ਡਬਲ ਦਿਓ। ਉਹ ਇਹਨਾਂ ਨੇ ਮੰਨ ਲਿਆ ਸੀ। ਇਹਨਾਂ ਨੇ ਵਰਤਣ ਵਾਸਤੇ ਲਏ ਪੈਸੇ, ਵਰਤਣ ਵਾਲੇ ਮਾਂ ਪਿਓ ਨੇ ਲਏ ਸੀ ਪਹਿਲਾਂ ਪੁਰਾਣੇ। ਮੁੜ ਕੇ ਫਿਰ ਇਹ ਕਹਿੰਦੇ ਮੈਂ ਪੈਲੀ ਲਈ ਹੈ ਕੁਛ ਹੋਰ ਮੁੱਲ 3,80,000 ਤੋਂ, ਤੇ ਮੈਂ ਕਿਹਾ ਵੀ ਉਹ ਵੀ ਜੋ ਤੁਸੀਂ ਜੋ ਪੈਸੇ ਲੈਣੇ ਉਹਨਾਂ ਦੇ ਦਿਓ, ਵੀ ਜਦੋਂ ਆਪਾਂ ਮੁੱਲ ਲੈਣੇ ਜੋ ਪੈਸੇ ਵਰਤੇ ਨੇ ਤੁਸੀਂ ਪੈਸੇ ਦਿਓ। 13 ਲੱਖ ਚ ਇਹਨਾਂ ਦਾ ਫੈਸਲਾ ਹੋ ਗਿਆ ਸੀ। ਇਹ ਮੁੜ ਕੇ ਨਾ ਪੈਸੇ ਕੋਈ ਬਣਾ ਲਏ, ਮੁੜ ਕੇ ਉਹ ਭੱਜ ਗਏ। ਨਹੀਂ, ਥਾਣੇ ਬਹੁਤ ਪਰ ਸਾਨੂੰ ਤਾਂ ਮਹੀਨਾ ਹੋ ਗਿਆ ਰੌਲਾ ਚੱਲਦੇ।
ਥਾਣੇ ਸਾਹਿਬ ਜੀ ਬੜੀ ਵਾਰ ਗਏ ਆ, ਜਾਂਦੇ ਨਹੀਂ ਸੀ ਪੰਚਾਇਤ।
ਬੜੀ ਵਾਰ ਇੰਸਪੈਕਟਰ ਸਾਹਿਬ ਨੇ ਬਹੁਤ ਵਾਰ ਬੁਲਾਇਆ, ਉਹ ਜਾਂਦੇ ਨਹੀਂ ਸੀ।
ਤੇ ਪੰਚਾਇਤ ਜਾਂਦੀ ਨਹੀਂ ਰਹੀ ਹੈ।
एक सर, जमीनी विवाद को लेकर फतू वाले पिंड में जो है हादसा हुआ जी, उसके बारे में क्या कहना है?
ਤੇ ਫੱਤੂ ਵਾਲਾ ਪਿੰਡ ਹੈ ਜੀ, ਉੱਥੇ ਜ਼ਮੀਨ ਦਾ ਕੋਈ ਵਿਵਾਦ ਚੱਲ ਰਿਹਾ ਸੀਗਾ, ਆਪਸ ਵਿੱਚ ਝਗੜਾ ਸੀਗਾ। ਉਹਦੇ ਵਿੱਚ ਕੁਝ ਜਣੇ ਇਕੱਠੇ ਹੋ ਕੇ ਉਹਨੂੰ ਜ਼ਮੀਨ ਤੇ ਆਪਦੀ ਜਿਹੜਾ ਕਬਜ਼ਾ ਕਰਨ ਚੱਲੇ, ਜਿਹੜੀ ਡਿਸਪਿਊਟਡ ਜਗ੍ਹਾ ਸੀ ਉੱਥੇ ਚੱਲੇ ਸੀ। ਦੂਸਰੇ ਪਾਸੇ ਕੁਝ ਔਰਤਾਂ ਸੀ, ਉਹਨਾਂ ਨੇ ਰੋਕਿਆ, ਆਪਸੀ ਤਕਰਾਰ ਹੋਇਆ, ਇਹਨਾਂ ਨੇ ਉਹਨਾਂ ਦੇ ਸੱਟਾਂ ਮਾਰੀਆਂ, ਜਿਸ ਦੇ ਵਿੱਚ ਇੱਕ ਕਸ਼ਮੀਰੋ ਵਾਈਫ ਆਫ ਕਾਲਾ ਸਿੰਘ ਤੇ ਉਹਦੀ ਡੈਥ ਹੋ ਗਈ, ਤੇ ਇੱਕ ਨਿੱਕੋ ਵਾਈਫ ਆਫ ਮੱਘਰ ਸਿੰਘ, ਉਹ ਇੰਜਰਡ ਹੈ ਤੇ ਉਹ ਹਸਪੀਟਲ ਦਾਖਲ ਹੈ, ਤੇ ਇੱਕ ਹੋਰ ਸੁਖਵਿੰਦਰ ਕੌਰ ਸੁਖੀ ਡਾਟਰ ਆਫ ਰਾਜਕੁਮਾਰ, ਉਹ ਵੀ ਦਾਖਲ ਹੈ ਜੀ। ਤੇ ਇਹਨਾਂ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ, ਉਸ ਸੰਬੰਧੀ ਇਹਨਾਂ ਨੇ ਆ ਜਿਹੜਾ ਲੜਾਈ ਝਗੜਾ ਹੋਇਆ।
ਸਰ, ਟੋਟਲ ਕਿੰਨੀ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ?
ਇਹ 4.5 ਕਿੱਲੇ ਜਿਹੜੀ ਉਸ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਕੋਈ ਵਿਵਾਦ ਸੀ।
ਇਹ ਕਸ਼ਮੀਰੋਂ ਨੂੰ ਕਿਉਂ ਇੰਨਾ ਕਿਉਂ ਰੜਕਦੀ ਸੀ ਉਹ ਵਿਚਾਰੀ?
ਰੜਕਦੇ ਆ ਪੈਲੀ ਕਰਕੇ।
ਜਦੋਂ ਪੈਲੀ ਸੀ।
ਅੱਛਾ, ਇਹ ਗੱਲ ਕਰਦੀ ਹੋਣੀ
ਭੈਣਾਂ ਸੀਗੀਆਂ, ਭੈਣਾਂ ਨੇ ਤਾਂ ਫਿਰ ਬੋਲਣਾ ਹੀ।
ਸਾਨੂੰ ਸਟੇ ਮਿਲਿਆ, ਅਸੀਂ ਕੱਲ ਲੈ ਕੇ ਆਏ ਆ।
ਹਾਂ।
ਤੇ ਅਸੀਂ ਅਜੇ ਕੁਛ ਨਹੀਂ ਵਿੱਚ, ਨਾ ਕੋਈ ਝੋਨਾ ਲਾਇਆ, ਕੁਛ ਨਹੀਂ। ਤੇ ਉਹ ਜ਼ਿਮੀਂਦਾਰ ਆਇਆ, ਕਹਿੰਦਾ ਵੀ ਇਹ ਤੁਸੀਂ ਇਹ ਝੋਨਾ ਲਾਓ, ਬੁੜੀਆਂ ਲਾਇਆ ਜੇ, ਬੰਦਾ ਨਾ ਵਿੱਚ ਕੋਈ ਆਵੇ। ਤੁਹਾਨੂੰ ਕੀ ਪਤਾ ਇਹ ਪਲਾਨ ਬਣਾ ਕੇ ਬੰਦਿਆਂ ਦਾ ਆਪ ਖੜਾ ਸੀ ਉੱਥੇ। ਹਾਂ, ਇਹ ਮੈਂਬਰ ਹੈਗਾ।
ਅੱਛਾ।
ਤੇ ਤੁਸੀਂ ਵੱਢ ਲਿਆ ਜੀ, ਅਸੀਂ ਚੱਲ ਅਸੀਂ ਲਾਣੇ ਆ, ਜੇ ਤੁਹਾਡੇ ਹੱਕ 'ਚ ਤੁਸੀਂ, ਉਹ ਗੱਲਾਂ ਤਾਂ ਐਵੇਂ ਕੀਤੀ ਜਾਂਦੀਆਂ ਨੇ। ਇਹ ਨਾ ਮਗਰੋਂ ਆ ਕੇ ਵੀ ਮਤਲਬ
ਉਹ ਭੱਜ ਉੱਠੀ ਏ, ਇੱਟ ਮਾਰੀ ਤੇ ਡਿੱਗ ਪਈ ਏ। ਤੇ ਆ ਕੇ ਤੇ ਆ ਕਹੀਆਂ ਨਾਲ ਫਿਰ ਗਲ ਵੱਢਿਆ ਉਹਨਾਂ।
ਪਹਿਲਾਂ ਮਤਲਬ ਉਹਨਾਂ ਨੇ ਇਹ ਕਿਹਾ ਹੋਣਾ ਵੀ ਤੁਸੀਂ ਲਾ ਲਓ।
ਹਾਂ।
ਜਿਹਦੇ ਹੱਕ 'ਚ ਕੇਸ। ਅੱਛਾ, ਬੁੜੀਆਂ ਨੇ ਕਿਹਾ ਜਿਹਦੇ ਹੱਕ 'ਚ ਕੇਸ ਹੋਇਆ
ਚੱਲ ਅਸੀਂ ਲਾਣੇ, ਸਾਡੇ ਸਟੇ ਲੈ ਆਂਦਾ ਸੀ।
ਹਾਂ।
ਤੇ ਜੇ ਅਸੀਂ ਲਾਣੇ ਤੇ ਜੇ ਤੁਹਾਡੇ ਹੱਕ 'ਚ ਫਿਰ ਤੁਸੀਂ ਵੱਢ। ਮਾੜੀ ਨਹੀਂ ਨਾ ਬੋਲੀ ਤੇ ਇਹ ਐਵੇਂ ਸੁਣਿਆ ਵੀ ਇਹ ਦੱਸਦੀਆਂ ਨੇ ਦੇ ਹੱਕ ਦੇ।